ਕਰਕੇ ਤੁਰਨ ਵਾਲੇ ਉਹ ਪਰਖੇ ਜਾਣਗੇ ਅੱਜ ਮੈਦਾਨ ਅੰਦਰ, ਪਰਖੇ ਜਾਣਗੇ ਅੱਜ ਮੈਦਾਨ ਅੰਦਰ। ਵਾਕਾ ਚੱਲਦੀ ਕੁਸ਼ਤੀ ਬਈ, ਅੰਦਰ ਅੰਦਰ ਅੰਦਰ, ਦੋਨੇ ਮੱਲ ਸੱਟ ਫੇਟ ਨਾ ਲੱਗ।
ਵਾਹ ਬਈ ਵਾਹ।
ਹਾਂ, ਦੋਨੇ ਮੱਲ ਅੰਦਰ।
ਦੇਖੋ, ਕਹਿੰਦਾ ਕਈ ਅੰਦਰ ਅੰਦਰ ਬਈ, ਅੰਦਰ ਵੀ ਅੰਦਰ ਅੰਦਰ। ਕਹਿੰਦਾ ਕਈ ਸ਼ਾਨਾਂ ਦੇ ਭੇੜ ਚ ਆ ਗਏ, ਉਹ ਕਈ ਤਾਂ ਢਾਹ ਤੇ ਖੋਖੇ। ਸ਼ਾਨਾਂ ਦੇ ਭੇੜ ਚ ਵੀ ਆਉਣਾ ਬੜਾ ਔਖਾ। ਜਿਹੀ ਦਲੇਰੀ, ਦੇਖੋ ਛੂੰਹਦਾ ਕੌਣ ਬੁਲੰਦੀ, ਚੁੱਕਣੀ ਕਿ ਚੋਬਰ ਨੇ ਝੰਡੀ। ਦੇਖੋ ਛੂੰਹਦਾ ਕੌਣ ਬੁਲੰਦੀ, ਚੁੱਕਣੀ ਕਿ ਚੋਬਰ ਨੇ ਝੰਡੀ। ਕਿਹੜਾ ਜਿੱਤੂ ਤੇ ਕਿਹੜਾ ਉਠਾਊ ਝੰਡੀ, ਕਿਹੜਾ ਜਿੱਤੂ ਤੇ ਕਿਹੜਾ ਉਠਾਊ ਝੰਡੀ।
ਵਾਹ ਬਈ ਵਾਹ, ਬੜੀ ਵਧੀਆ ਕੁਸ਼ਤੀ ਹੈ ਮੈਦਾਨ ਦੇ ਵਿੱਚ। ਲਓ ਦਰਸ਼ਕੋ, ਜੇ ਆਨੰਦ ਆਉਂਦਾ ਫਿਰ ਤਾੜੀ ਤੂੜੀ ਲਾ ਦਿਓ ਮੱਲਾਂ ਲਈ। ਵਾਹ ਬਈ। ਰਾਜੇ ਖੇਲੇ ਅਰਬ ਪੰਜਾਬੀ, ਉਹ ਜਿਗਰਾ ਰੱਖਦੇ ਖੇਡਣ ਦਾ। ਔਰ ਰਾਜੇ ਖੇਲੇ ਅਰਬ ਪੰਜਾਬੀ, ਜਿਗਰਾ ਰੱਖਦੇ ਖੇਡਣ ਦਾ। ਓ ਬੱਲੇ, ਓ ਬੱਲੇ, ਓ ਲਾ ਦਿਓ ਤਾੜੀਆਂ ਤੂੜੀਆਂ ਚੌਂਦੇ ਵਾਲੇ। ਵਾਹ ਬਈ ਵਾਹ।
ਭਾਈ ਜਿੰਨੀ ਵੀ ਇੱਥੇ ਸੰਗਤ ਪਹੁੰਚੀ ਹੈ, ਸਾਰੀ ਸੰਗਤ ਪਹਿਲਵਾਨ
ਵਿੱਚ ਵਿੱਚ ਬਜ਼ੁਰਗਾਂ ਨੂੰ ਬਚਾ ਲਿਓ, ਇਹ ਮੰਨ ਲਓ।
ਥਾਣੇਦਾਰ ਕਰਮ ਸਿੰਘ ਜੀ।
ਵਿੱਚ, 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 ਵਿੱਚ।
ਪੈਸੇ ਪਹਿਲਵਾਨ ਰੌਣੀ ਵਾਲੇ ਨੂੰ। ਠੀਕ ਹੈ ਜੀ।
ਬਾਈ ਧਿਆਨ ਤੋਂ ਜਿਹੜੇ ਅਖਾੜਿਆਂ ਨੂੰ।
ਪਹਿਲਵਾਨ ਅਮਰੀਕ ਸਿੰਘ ਕਿ ਦੋਨੇ ਪਹਿਲਵਾਨ ਆਪਣੇ ਆਪ ਨੂੰ ਬਣਵਾ ਕੇ ਅਖਾੜੇ 5 ਵਜੇ ਪਹੁੰਚੇ। ਰਾਜੂ ਭਲਵਾਨ ਜੀ, ਸਾਨੂੰ ਇਹ ਜਾਣਕਾਰੀ ਦੇ ਦਿਓ ਵੀ ਸਮਾਂ ਕਿੰਨਾ ਕੁਸ਼ਤੀ ਦਾ। ਹੈਲੋ। ਕੱਲ੍ਹ ਨੂੰ ਰੌਲਾ ਨਾ ਪਵੇ।
ਸਰਦਾਰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹ, ਕੁਸ਼ਤੀ ਮੈਦਾਨ ਦੇ ਵਿੱਚ ਸ਼ੁਰੂ ਹੋ ਗਈ ਹੈ।
ਬਈ ਹੁਣ ਕਿਸੇ ਵੀਰ ਦਾ ਨਾਮ ਨਹੀਂ ਬੋਲਿਆ ਜਾਣਾ, ਬਥੇਰੇ ਨਾਮ ਬੋਲੇ ਗਏ। ਹੁਣ ਆਪਾਂ ਕੁਸ਼ਤੀ ਦੇ ਕਮੈਂਟਰੀ ਕਰਨੀ ਹੈ। ਲਓ ਜੀ, ਤੇ ਦੋਨੇ ਪਹਿਲਵਾਨਾਂ ਦੀ ਕੁਸ਼ਤੀ ਸ਼ੁਰੂ ਹੋ ਗਈ ਹੈ। ਕਹਿੰਦੇ ਤਾਕਤ ਵੀ ਹੈ, ਫਖਰ ਵੀ ਹੈ ਆਪਣੀ ਮਿਹਨਤ ਪਰ, ਪਰ मैदाने जंग में कुछ मुकद्दर की बात भी होती है, मैदाने जंग में कुछ मुकद्दर की बात भी होती है। ਗੁਰਬਾਣੀ ਦੇ ਅਨੁਸਾਰ ਸਭਨੀ ਛਾਲਾਂ ਮਾਰੀਆਂ, ਕਰਤਾ ਕਰੇ ਸੋ ਹੋਏ, ਰਾਮ ਵਧਾਵੇ ਸੋ ਵਧੇ, ਬਲ ਕਰ ਵਧੇ ਨਾ ਕੋਏ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਸੋ ਦੇ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਸੋ ਦੇ। ਦੇਖੋ ਮੇਰਾ ਮਾਲਕ ਕਿਹੜੇ ਪਹਿਲਵਾਨ ਨੂੰ ਵਡਿਆਈ ਦਿੰਦਾ, ਇਹ ਤਾਂ ਹੁਣ ਕੁਸ਼ਤੀ ਦੇਖੇ ਤੋਂ ਪਤਾ ਲੱਗੂਗਾ, ਇਹ ਤਾਂ ਕੁਸ਼ਤੀ ਦੇਖੇ ਤੋਂ ਪਤਾ ਲੱਗੂਗਾ। ਅਗਲੀ ਗੱਲ ਜੱਸੀ ਰਾਹੀਏਵਾਲ।
ਵਾਹ ਵੀ ਵਾਹ। ਲਓ ਮੈਦਾਨ ਦੇ ਵਿੱਚ ਕੁਸ਼ਤੀ ਬੜੀ ਪਿਆਰੀ ਚੱਲਦੀ ਹੋਈ ਹੈ। ਕਹਿੰਦਾ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ ਹੈ। ਹੱਥ ਮੰਜ਼ਲਾਂ ਦੇ ਸਿਰਿਆਂ ਤੇ ਲਾਉਣ ਨੂੰ, ਉਹ ਰੱਬ ਕਦੇ ਘਰੇ ਬੈਠੇ ਰੋਟੀ ਨਹੀਂ ਉਹ ਦਿੰਦਾ, ਉਹ ਵੀ ਤੋੜਨੀ ਪੈਂਦੀ ਆ ਮੂੰਹ ਚ ਪਾਉਣ ਨੂੰ। ਐਵੇਂ ਤਾਂ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ, ਉਹ ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਨੇ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਉਹ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ। ਉਹ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ। ਇੱਕ ਪਾਸੇ ਸ਼ੁਭਮ ਹੈ ਔਰ ਰਾਹੀਏਵਾਲ ਦੀ ਧਰਤੀ ਦਾ, ਔਰ ਦੂਸਰੇ ਪਾਸੇ ਰਵੀ ਪਹਿਲਵਾਨ ਰੌਣੀ। ਵਕਤ ਸਮੇਂ ਦੀ ਹੋਣੀ ਹੈ ਨੌਜਵਾਨਾਂ ਦਰਮਿਆਨ। ਕੌਣ ਜਿੱਤਦਾ, ਕੌਣ ਹਾਰਦਾ ਹੈ? ਕਹਿੰਦਾ ਮੁੜਕੋ ਮੁੜਕੀ ਹੋ ਗਿਆ ਵੇਖੋ ਜ਼ੋਰ ਚੋਬਰਾਂ ਦਾ, ਉਹ ਕੰਡਾ ਵੀ ਨਹੀਂ ਚੁਭਦਾ ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰ ਦਾ ਗਰਮ ਖੂਨ, ਲਲਕਾਰੇ ਤਾਂ ਵੱਜਦੇ। ਰਾਜੇ ਖੇਲੇ ਅਰਬ ਪੰਜਾਬੀ ਕਦੇ ਡਰ ਕੇ ਨਹੀਂ ਭੱਜਦੇ, ਔਰ ਰਾਜੇ ਖੇਲੇ ਅਰਬ ਪੰਜਾਬੀ ਕਦੇ ਡਰ ਕੇ ਨਹੀਂ ਭੱਜਦੇ।
ਸੱਕ ਤਾਂ ਰਹਿਣੀ ਹੈ, ਕਿਹੜਾ ਜਿੱਤੂ ਕਿਹੜਾ ਹਾਰੂ, ਸੱਕ ਤਾਂ ਰਹਿਣੀ ਹੈ। ਬਹੁਤ ਵਧੀਆ ਕੁਸ਼ਤੀ, ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ ਹੈ।
ਵਾਹ ਵੀ ਵਾਹ। ਲਓ ਮੈਦਾਨ ਦੇ ਵਿੱਚ ਕੁਸ਼ਤੀ ਬੜੀ ਪਿਆਰੀ ਹੈ। ਲਾਲ ਰੰਗ ਦੇ ਲੰਗੋਟੇ ਵਿੱਚ ਸ਼ੁਭਮ ਹੈ ਔਰ ਦੂਸਰੇ ਪਾਸੇ ਰਵੀ ਹੈ ਰੌਣੀ ਦੀ ਧਰਤੀ ਦਾ। ਕਹਿੰਦਾ ਡਿੱਗ ਡਿੱਗ ਉੱਠਦੇ ਦਲੇਰ ਸੋਹਣਿਆ, ਇਰਾਦਿਆਂ ਦੇ ਪੱਕੇ ਹੌਸਲੇ ਨਹੀਂ ਛੱਡਦੇ। ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ, ਉਹੀ ਨੇ ਫਿਊਚਰਾਂ 'ਚ ਝੰਡੇ ਗੱਡਦੇ। ਕਿ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ ਤੇ ਪਿੱਠ ਪਿੱਛੇ ਕਾਹਲੇ ਹੁੰਦੇ ਥੱਲੇ ਲਾਉਣ ਨੂੰ। ਉਹ ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ, ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ। ਉਹ ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ, ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ। ਮੈਦਾਨ ਦੇ ਵਿੱਚ ਕੁਸ਼ਤੀ ਬੜੀ ਪਿਆਰੀ ਹੈ। ਇੱਕ ਪਾਸੇ ਸ਼ਿਵਮ ਹੈ ਔਰ ਦੂਸਰੇ ਪਾਸੇ ਰਵੀ ਹੈ ਰੌਣੀ ਵਾਲਾ। ਕਹਿੰਦਾ ਵੱਡੇ ਵੱਡੇ ਮੱਲ ਬੋਲ ਦਿੰਦੇ ਹਾਰੀਆਂ, ਉਹ ਜ਼ੋਰ ਜਦੋਂ ਲੱਗ ਜਾਣ ਵਿੱਤੋਂ ਬਾਹਰ ਦੇ, ਉਦੋਂ ਤਾਈਂ ਆਉਂਦਾ ਨਹੀਂ ਸਵਾਦ ਲੋਕਾਂ ਨੂੰ। ਫੈਸਲੇ ਨਾ ਹੋਣ ਜਿੱਥੇ ਜਿੱਤ ਹਾਰ ਦੇ, ਉਹ ਕੀਤੀ ਹੋਈ ਕਮਿਟਮੈਂਟ ਖੁੱਲੇ ਟਾਈਮ ਦੀ ਕਰੇ ਮਜਬੂਰ ਫਿਰ ਬਹਾਨੇ ਲਾਉਣ ਨੂੰ। ਕਰਦਾ ਏ ਤੰਗ ਡੂਮ ਛੇੜੀ ਵਾਲਿਆ, ਜਦੋਂ ਰੇਗ ਮਾਰ ਵਾਂਗੂ ਗੋਡਾ ਛਿੱਲੇ ਧੌਣ ਨੂੰ। ਉਹ ਕਰਦਾ ਏ ਤੰਗ ਡੂਮ ਛੇੜੀ ਵਾਲਿਆ, ਕਿ ਜਦੋਂ ਰੇਗ ਮਾਰ ਵਾਂਗੂ ਗੋਡਾ ਛਿੱਲੇ ਧੌਣ ਨੂੰ। ਲਓ ਮੈਦਾਨ ਦੇ ਵਿੱਚ ਚੱਲਦੀ ਹੈ ਕੁਸ਼ਤੀ ਆ ਰਵੀ ਰੌਣੀ ਤੇ ਸ਼ੁਭਮ ਦੇ ਦਰਮਿਆਨ। ਸਮੇਂ ਦੀ ਬਾਤ ਤੇ ਅਗਲੀ ਗੱਲ ਨਾਜ਼ਰ ਪਹਿਲਵਾਨ ਜੀ ਖੇੜੀ।
ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕਹਿੰਦਾ ਦੋਵੇਂ ਪਹਿਲਵਾਨ ਵਜਨ ਦੇ ਭਾਰੀ, ਬਈ ਕੁਸ਼ਤੀ ਲੜਦੇ ਬੜੀ ਪਿਆਰੀ। ਦੋਨੇ ਪਹਿਲਵਾਨ ਬੜੇ ਫੁਰਤੀਲੇ, ਹਰ ਰਬੜ ਵਾਂਗੂ ਲਚਕੀਲੇ। ਝੂਠ ਨਾ ਕਹਿੰਦਾ ਨਾਜ਼ਰ ਖੇੜੀ, ਆ ਸ਼ੇਰਾਂ ਜਿਹੀ ਦਲੇਰੀ। ਦੇਖੋ ਛੂੰਹਦਾ ਕੌਣ ਬੁਲੰਦੀ, ਚੁੱਕਣੀ ਕਿ ਚੋਬਰ ਨੇ ਝੰਡੀ। ਦੇਖੋ ਛੂੰਹਦਾ ਕੌਣ ਬੁਲੰਦੀ, ਚੁੱਕਣੀ ਕਿ ਚੋਬਰ ਨੇ ਝੰਡੀ। ਕਿਹੜਾ ਜਿੱਤੂ ਤੇ ਕਿਹੜਾ ਉਠਾਊ ਝੰਡੀ, ਕਿਹੜਾ ਜਿੱਤੂ ਤੇ ਕਿਹੜਾ ਉਠਾਊ ਝੰਡੀ।
ਵਾਹ ਬਈ ਵਾਹ, ਬੜੀ ਵਧੀਆ ਕੁਸ਼ਤੀ ਹੈ ਮੈਦਾਨ ਦੇ ਵਿੱਚ। ਲਓ ਦਰਸ਼ਕੋ, ਜੇ ਆਨੰਦ ਆਉਂਦਾ ਫਿਰ ਤਾੜੀ ਤੂੜੀ ਲਾ ਦਿਓ ਮੱਲਾਂ ਲਈ। ਵਾਹ ਬਈ ਵਾਹ, ਗੱਲ ਸਮੇਂ ਦੀ ਹੋਣੀ ਹੈ। ਕਹਿੰਦਾ ਡਾਵਾਂ ਡੋਲ ਰਹਿੰਦੀਆਂ ਕਬੀਲਦਾਰੀਆਂ, ਉਹ ਘਰ ਵਿੱਚ ਬੰਦੇ ਸੂਝਵਾਨ ਤੋਂ ਬਿਨਾਂ ਕਦੇ ਵੀ ਨਾ ਚੱਲਣ ਦੁਕਾਨਦਾਰੀਆਂ। ਉਹ ਸੱਚੀ ਅਤੇ ਮਿੱਠੀ ਜਿਹੀ ਜ਼ਬਾਨ ਤੋਂ ਬਿਨਾਂ, ਕਿ ਇੱਜ਼ਤਾਂ ਦੇ ਵੱਟੇ ਜਿੱਥੇ ਪੈਸਾ ਮਿਲਦਾ, ਨੇੜੇ ਵੀ ਨਾ ਜਾਈਏ ਐਸੇ ਕੰਮ ਧੰਦੇ ਦੇ। ਥਾਲੀ ਵਿੱਚ ਖਾ ਕੇ ਜਿਹੜਾ ਛੇਕ ਕਰ ਜੇ, ਦੁਰ ਫਿੱਟੇ ਮੂੰਹ ਇਹੋ ਜੇ ਸਲੱਗ ਬੰਦੇ ਦੇ। ਉਹ ਥਾਲੀ ਵਿੱਚ ਖਾ ਕੇ ਜਿਹੜਾ ਛੇਕ ਕਰਦੇ, ਦੁਰ ਫਿੱਟੇ ਮੂੰਹ ਇਹੋ ਜੇ ਸਲੱਗ ਬੰਦੇ ਦੇ।
ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕਹਿੰਦਾ ਨਗਰ ਪੰਚਾਇਤ ਕਮੇਟੀ ਯਾਰੋ ਬਈ ਰਲ ਮਿਲ ਕੰਮ ਚਲਾਏ, ਪੇਪਰ ਵਿੱਚ ਪ੍ਰਕਾਸ਼ ਕਰਕੇ ਸਾਰੇ ਖਬਰ ਪਹੁੰਚਾਏ। ਔਰ ਦੂਰੋਂ ਦੂਰੋਂ ਆਉਂਦਾ ਜਿਹੜਾ ਪਹਿਲਵਾਨ ਖਵਾਏ, ਵਿੱਚ ਖਾੜੇ ਦੇ ਉਹੀ ਨਿਤਰੂ ਜਿਹੜਾ ਚੰਗੀਆਂ ਖੁਰਾਕਾਂ ਖਾਏ। ਮਾਨ ਕਮੇਟੀ ਕਰੇ ਉਸ ਦੇ ਜੋ ਚੰਗੇ ਜੌਹਰ ਦਿਖਾਏ, ਉਹੀ ਝੰਡੀ ਨੂੰ ਬਈ ਜਿੱਤ ਕੇ ਅੱਜ ਲਿਜਾਏ, ਉਹੀ ਝੰਡੀ ਨੂੰ ਬਈ ਜਿੱਤ ਕੇ ਅੱਜ ਲਿਜਾਏ। ਦੇਖੋ ਤੇ ਸ਼ੁਭਮ ਪਹਿਲਵਾਨ ਝੰਡੀ ਜਿੱਤਦਾ ਜਾਂ ਫਿਰ ਰਵੀ ਪਹਿਲਵਾਨ ਰੌਣੀ ਵਾਲਾ ਝੰਡੀ ਜਿੱਤਦਾ, ਇਹ ਤਾਂ ਹੁਣ ਕੁਸ਼ਤੀ ਦੇਖੇ ਤੋਂ ਹੀ ਪਤਾ ਲੱਗੂਗਾ, ਇਹ ਤਾਂ ਕੁਸ਼ਤੀ ਦੇਖੇ ਤੋਂ ਹੀ ਪਤਾ ਲੱਗੂਗਾ।
ਵਾਹ ਵੀ ਵਾਹ। ਤਾਂ ਮੈਦਾਨ ਦੇ ਵਿੱਚ ਬੜੀ ਪਿਆਰੀ ਕੁਸ਼ਤੀ ਹੈ। ਕਹਿੰਦਾ ਜਾਗਦੀਆਂ ਅੱਖਾਂ ਨਾਲ ਵੇਖੇ ਸੁਪਨੇ, ਉਹ ਜਾਗਦੀਆਂ ਅੱਖਾਂ ਨਾਲ ਵੇਖੇ ਸੁਪਨੇ, ਹਿੰਮਤ ਕਰੋਗੇ ਪੂਰੇ ਤਾਂ ਹੋਣਗੇ। ਮੰਜੇ ਤੇ ਪਿਆਂ ਨੂੰ ਸਕਸੈਸ ਨਾ ਮਿਲੇ, ਉਹ ਦੁਨੀਆ ਦੇ ਇਤਿਹਾਸ ਵਿੱਚ ਨਾਂ ਹੋਣਗੇ। ਉਹ ਘਾਲਣਾ ਸਖਤ ਸੋਨੀ ਪੈਂਦੀ ਘਾਲਣੀ, ਫੇਰ ਕਿਤੇ ਜਾ ਕੇ ਹੈ ਨੇ ਆਉਂਦੀ ਦੁਨੀਆ। ਉਹ ਮਿਹਨਤਾਂ ਬੇਸ਼ੱਕ ਹਾਰੇ ਹੋਏ ਵੀ ਕਰਦੇ, ਪਰ ਜਿੱਤਿਆਂ ਨਾ ਫੋਟੋਆਂ ਕਰਾਉਂਦੀ ਦੁਨੀਆ। ਉਹ ਮਿਹਨਤਾਂ ਬੇਸ਼ੱਕ ਹਾਰੇ ਹੋਏ ਵੀ ਕਰਦੇ, ਪਰ ਜਿੱਤਿਆਂ ਨਾ ਫੋਟੋਆਂ ਕਰਾਉਂਦੀ ਦੁਨੀਆ। ਬਾਈ ਲਾ ਦਿਓ ਤਾੜੀ ਤੂੜੀ। ਵਾਕਿਆ ਕੁਸ਼ਤੀ ਸਿਰੇ ਦੀ ਚੱਲਦੀ ਹੈ ਮੈਦਾਨ ਦੇ ਵਿੱਚ ਪਹਿਲਵਾਨਾਂ ਦਰਮਿਆਨ।
ਅੰਦਰ ਵੀ ਅੰਦਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸ਼ਾਬਾਸ਼। ਥੋੜਾ ਜਿਹਾ ਅੱਖ 'ਚ ਮਿੱਟੀ ਪੈ ਗਈ ਹੈ, ਬੜੀ ਤਕੜੀ। ਜੇ ਤੂੰ ਦੁੱਖ ਅਜਾਬ ਤੋਂ ਛੁੱਟਣਾ ਈ, ਧੱਸ ਜਾ ਜ਼ਮੀਨ ਵਿੱਚ ਜਵੀਜ ਬਣ ਕੇ। ਜੇ ਤੂੰ ਬਾਂਗ ਅੰਗੂਰ ਦੇ ਫੁੱਟਣਾ ਈ, ਪਹਿਲਾਂ ਬਣੀ ਮੁਰੀਦ ਜੇ ਪੀਰ ਬਣਨਾ, ਖਾ ਕੁੱਟ ਜੇ ਕਿਸੇ ਨੂੰ ਕੁੱਟਣਾ ਈ, ਕੱਢ ਡੰਡ ਤੇ ਖਾ ਖੁਰਾਕ ਮੱਲਾ। ਜੇ ਤੂੰ ਝੰਡੀ ਨੂੰ ਖਾੜੇ ਵਿੱਚੋਂ ਪੁੱਟਣਾ ਈ, ਜੇ ਤੂੰ ਝੰਡੀ ਨੂੰ ਖਾੜੇ ਵਿੱਚੋਂ ਪੁੱਟਣਾ ਈ।
ਵਾਹ ਵੀ ਵਾਹ। ਲਓ ਬੜੀ ਵਧੀਆ ਕੁਸ਼ਤੀ ਵਾਲੀ ਮੈਦਾਨ ਦੇ ਵਿੱਚ ਪਹਿਲਵਾਨਾਂ ਦਰਮਿਆਨ, ਆ ਰਵੀ ਤੇ ਸ਼ੁਭਮ ਦੇ ਦਰਮਿਆਨ। ਲਓ ਦੇਖਦੇ ਹਾਂ ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਜਿੱਤ ਹਾਰ ਭਗਵਾਨ ਦੇ ਹੱਥ ਹੁੰਦੀ, ਹੋਣਾ ਚਾਹੀਦਾ ਦਿਲ ਇਨਸਾਨ ਅੰਦਰ। ਹਿੱਕਾਂ ਚੌੜੀਆਂ ਕਰਕੇ ਤੁਰਨ ਵਾਲੇ ਆਹ ਪਰਖੇ ਜਾਣਗੇ ਅੱਜ ਮੈਦਾਨ ਅੰਦਰ, ਪਰਖੇ ਜਾਣਗੇ ਅੱਜ ਮੈਦਾਨ ਅੰਦਰ। ਵਾਕਾ ਚੱਲਦੀ ਕੁਸ਼ਤੀ ਬਈ ਅੰਦਰ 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 ਦੋਨੇ ਮਨ ਸੱਟ ਦੇ ਨਾਲ ਲੱਗ ਜਾ ਭਲਵਾਨੋ।
ਅੰਦਰ। ਵਾਹ ਬਈ ਵਾਹ, ਦੇਖੋ ਵੀ ਦੇਖੋ, ਕਹਿੰਦਾ ਕਈ ਅੰਦਰ ਅੰਦਰ ਬਈ ਅੰਦਰ ਵੀ ਅੰਦਰ ਅੰਦਰ।
ਹਾਂ, ਦੋਨੇ ਮਨ ਅੰਦਰ ਬੇਨਤੀ ਵੀ।
ਕਹਿੰਦਾ ਕਈ ਸ਼ਾਨਾਂ ਦੇ ਭੇੜ ਚ ਆ ਗਏ, ਉਹ ਕਈ ਤਾਂ ਢਾਹ ਤੇ ਖੋਖੇ। ਸ਼ਾਨਾਂ ਦੇ ਭੇੜ ਚ ਵੀ ਆਉਣਾ ਬੜਾ ਔਖਾ ਹੈ ਤੇ ਕਹਿੰਦੇ ਵੀ 20 ਕਦਮ ਪਰੇ ਲੰਘਣਾ ਚਾਹੀਦਾ ਜਦੋਂ ਸਾਨ੍ਹਾਂ ਦੇ ਭੇੜ ਹੁੰਦੇ ਹੋਣ। ਬਈ ਅੰਦਰ ਆ ਜਾਓ ਭਲਵਾਨ ਜੀ, ਅੰਦਰ ਅੰਦਰ। ਰਵੀ ਭਲਵਾਨ ਜੀ ਅੰਦਰ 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 ਘੁੰਮ ਕੇ ਸ਼ਾਬਾਸ਼। ਰੈਫਰੀਆਂ ਨੂੰ ਬੇਨਤੀ ਹੈ ਵੀ ਅੰਦਰ ਕਰੋ।
ਬੜੀ ਤਕੜੀ ਕੁਸ਼ਤੀ ਚੱਲਦੀ। ਦਰਸ਼ਕ ਵੀਰੋ, ਇੱਕ ਵਾਰ ਹੌਸਲਾ ਵਧਾਈ ਇਹਨਾਂ ਪਹਿਲਵਾਨਾਂ ਦੀ ਕਰੀਏ, ਜ਼ੋਰਦਾਰ ਤਾੜੀ ਮਾਰ ਕੇ ਇਹਨਾਂ ਦੀ ਜ਼ਰੂਰ ਹੌਸਲਾ ਵਧਾਈ ਕਰੋ। ਬਹੁਤ ਵੱਡਾ ਮਾਣ ਸਰਦਾਰ ਕਰਨ ਸਿੰਘ ਜੀ ਪਹਿਲਵਾਨ, ਜਿਨ੍ਹਾਂ ਵੱਲੋਂ ਆਪਣੇ ਪਿਤਾ ਦੀ ਮਿੱਠੀ ਯਾਦ ਦੇ ਵਿੱਚ ਪਹਿਲ ਪਲੋਠੀ ਦੇ ਪੁੱਤ ਵਰਗਾ ਪਹਿਲਾ ਮਹਾਨ ਕੁਸ਼ਤੀ Dangal ਕਰਵਾਇਆ। ਕਹਾਣੀਆਂ ਬਬਾਣੀਆਂ ਪੁੱਤ ਸਪੁੱਤ ਕਰੇਣ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣਾ ਜਾਏ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣਾ ਜਾਏ। ਬਹੁਤ ਵਧੀਆ ਕੁਸ਼ਤੀ। ਕਹਿੰਦੇ ਭੱਜਣ ਦੇ ਵਿੱਚ ਮਿਲਖਾ ਸਿੰਘ ਨੂੰ ਦੁਨੀਆ ਜਾਣਦੀ, ਉਹ ਕੁਸ਼ਤੀ ਦੇ ਵਿੱਚ ਝੰਡੀ ਰਹੀ ਆ ਗਾਮੇ ਪਹਿਲਵਾਨ ਦੀ, ਕੁਸ਼ਤੀ ਦੇ ਵਿੱਚ ਝੰਡੀ ਰਹੀ ਆ ਗਾਮੇ ਪਹਿਲਵਾਨ ਦੀ। ਵਾਹ ਬਈ ਵਾਹ, ਇਹ ਆ ਮੱਲ ਯੁੱਧ, ਇਹ ਆ ਧਰਮ ਯੁੱਧ। ਇੱਥੋਂ ਹੀ ਇਹ ਕੁਸ਼ਤੀ ਦੇ ਵਿੱਚੋਂ ਸਾਰੀਆਂ ਖੇਡਾਂ ਦਾ ਜਨਮ ਹੋਇਆ। ਇਹ ਮਾਂ ਖੇਡ ਕੁਸ਼ਤੀ ਨੂੰ ਸਾਰੀਆਂ ਖੇਡਾਂ ਦਾ ਪਤਾਮਾ ਮੰਨਿਆ ਗਿਆ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕੁਸ਼ਤੀ ਕਰਨ ਵੇਲੇ ਧਿਆਨ ਕੱਸੂ ਵਰਗਾ, ਗਿਆਨ ਹੰਸ ਵਰਗਾ, ਸਿਮਰਨ ਕੂੰਜ ਵਰਗਾ, ਹੱਥ ਪਤੰਗੇ ਵਰਗਾ, ਅੱਖ ਨਾਗ ਵਰਗੀ, ਝਪਟ ਬਾਜ ਵਰਗੀ, ਦਿਮਾਗ ਕਈ ਵਕੀਲਾਂ ਜਿੰਨਾ ਚਾਹੀਦਾ ਤਾਂ ਕਿਤੇ ਜਾ ਕੇ ਕੁਸ਼ਤੀ ਲੜੀ ਜਾਂਦੀ ਹੈ। ਕੁਸ਼ਤੀ ਲੜਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਕੁਸ਼ਤੀ ਲੜਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਬਹੁਤ ਹੀ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਹੈ। ਅਗਲੀ ਗੱਲ ਜੱਸੀ ਰਾਈਏਵਾਲ।
ਵਾਹ ਵੀ ਵਾਹ। ਲਓ ਮੈਦਾਨ ਦੇ ਵਿੱਚ ਕੁਸ਼ਤੀ ਬਹੁਤ ਪਿਆਰੀ ਹੈ। ਸ਼ੁਭਮ ਤੇ ਰਵੀ ਦੇ ਦਰਮਿਆਨ ਦੇਖਦੇ ਹਾਂ ਕੌਣ ਜਿੱਤਦਾ ਕੌਣ ਹਾਰਦਾ ਹੈ। ਕਹਿੰਦਾ ਚੋਖਾ ਜੇ ਇਨਾਮ ਮਿਲਦਾ ਹੈ ਮਾਲੀ ਦਾ, ਔਰ ਸੋਨੀ ਉੱਥੇ ਪਹੁੰਚਣਾ ਆਸਾਨ ਥੋੜੀ ਹੈ। ਮੱਲੀ ਆ ਮਖੌਲ ਨਹੀਂ ਇਹ ਧਾਰ ਖੰਡੇ ਦੀ, ਮੰਡੀਆਂ 'ਚ ਵਿਕੇ ਜੋ ਸਮਾਨ ਥੋੜੀ ਹੈ। ਉਹ ਪਿੰਡਿਆਂ 'ਚ ਭੋਰਾ ਵੱਜਦੀ ਨਹੀਂ ਸੱਤਿਆ, ਵੱਡੀਆਂ ਜੋੜਾਂ 'ਚ ਵੱਡੇ ਹੀ ਮੁਕਾਬਲੇ। ਉਹ ਤਾਲੂਏ ਨੂੰ ਲੱਗ ਜਾਂਦੀ ਜੀਭ ਸੁੱਕ ਕੇ, ਕਰਦਾ ਬਗਾਨਾ ਜਦੋਂ ਟੈਟ ਕਾਬਲੇ। ਤਾਲੂਏ ਨੂੰ ਲੱਗ ਜਾਂਦੀ ਜੀਭ ਸੁੱਕ ਕੇ, ਕਰਦਾ ਬਗਾਨਾ ਜਦੋਂ ਟੈਟ ਕਾਬਲੇ। ਮੈਦਾਨ ਦੇ ਵਿੱਚ ਕੁਸ਼ਤੀ ਹੈ ਰਵੀ ਰੌਣੀ ਤੇ ਸ਼ੁਭਮ ਦੇ ਦਰਮਿਆਨ। ਸਮੇਂ ਦੀ ਬਾਤ ਕੌਣ ਜਿੱਤਦਾ ਕੌਣ ਹਾਰਦਾ।
ਵਾਹ ਜੀ ਵਾਹ। ਬਈ ਦਰਸ਼ਕ ਵੀਰੋ ਦੇਖੋ, ਕਹਿੰਦੇ ਵੀ ਜੇ ਖੀਰ ਖਾਣੀ ਹੋਵੇ ਤਾਂ ਖੰਡ ਤੋਂ ਬਿਨਾਂ ਸਵਾਦ ਨਹੀਂ ਲੱਗਦੀ। ਕੋਈ ਵੀ ਖੇਡ ਮੇਲਾ, ਕੋਈ ਵੀ ਸਮਾਗਮ ਹੈ, ਉਹ ਬੁਲਾਰੇ ਤੋਂ ਬਿਨਾਂ ਅਧੂਰਾ ਰਹਿੰਦਾ। ਤੇ ਇੱਧਰ ਜੱਸੀ ਰਾਈਏਵਾਲ, ਦਾਸ ਨਾਜਰ ਸਿੰਘ ਪਹਿਲਵਾਨ ਢਢੋਗਲ ਖੇੜੀ। ਤੇ ਅਸੀਂ ਨੇ ਅੱਜ ਤੁਹਾਨੂੰ ਇਹਨਾਂ ਪਹਿਲਵਾਨਾਂ ਦੀ ਜਾਣਕਾਰੀ ਦਿੱਤੀ ਹੈ, ਪਹਿਲਵਾਨਾਂ ਦਾ ਇਤਿਹਾਸ ਸੁਣਾਇਆ। ਤੇ ਮੈਂ ਆਪਣਾ ਤੁਹਾਨੂੰ ਐਡਰੈਸ ਦੱਸਣ ਜਾ ਰਿਹਾ। ਮੇਰਾ ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ, ਧੂਰੀ ਲੱਗਦਾ ਥਾਣਾ। ਜੇ ਕੋਈ ਆਵੇ ਜ਼ਿਲ੍ਹੇ ਮੇਰੇ ਵਿੱਚ, ਮਿਲ ਕੇ ਸਾਨੂੰ ਜਾਣਾ। ਨਾਮ ਮੇਰਾ ਨਾਜਰ ਸਿੰਘ ਪਹਿਲਵਾਨ, ਪਿੰਡ ਢਢੋਗਲ ਖੇੜੀ। ਬਈ ਦੱਸਦਾ ਖਾਸ ਟਿਕਾਣਾ, ਹੋਕਾ ਦੇ ਚੱਲਿਆ ਵੀ ਮਿਲੇ ਬਿਨਾਂ ਨਹੀਂ ਆਣਾ, ਹੋਕਾ ਦੇ ਚੱਲਿਆ ਮਿਲੇ ਬਿਨਾਂ ਨਹੀਂ ਆਣਾ। ਜੇ ਆਵਾਜ਼ ਵਧੀਆ ਲੱਗੀ, ਬੋਲ ਵਧੀਆ ਲੱਗੇ ਨੇ ਦੋਨੇ ਕਮੈਂਟੇਟਰਾਂ ਦੇ, ਇੱਕ ਵਾਰ ਸਾਡੇ ਨਾਂ ਤੇ ਵੀ ਜ਼ਰੂਰ ਤਾੜੀ ਮਾਰ ਦਿਓ।
ਵਾਹ ਵੀ ਵਾਹ। ਉਧਰ ਧੰਨਵਾਦ ਕਰਦੇ ਆ ਰਾਜੂ ਪਹਿਲਵਾਨ ਜੀ ਦੰਦਰਾਲਾ ਟੀਮ ਸਾਹਿਬ, ਜਿਨ੍ਹਾਂ ਦੀ ਦੇਖ ਰੇਖ ਵਿੱਚ Kushti Dangal ਕਰਾਇਆ ਗਿਆ ਹੈ, ਵੱਡੀ ਸਰਪ੍ਰਸਤੀ ਕੀਤੀ ਹੈ। ਬੇਨਤੀ ਹੈ ਭਲਵਾਨ ਜੀ ਫਤਿਹ ਸਾਂਝੀ ਕਰਿਓ।
ਰਾਜੂ ਪਹਿਲਵਾਨ ਜੀ ਦੰਦਰਾਲਾ ਢੀਂਡਸਾ, ਇੱਕ ਵਾਰ ਇਹਨਾਂ ਲਈ ਵੀ ਤਾੜੀਆਂ ਲਾ ਦਿਓ ਜ਼ੋਰਦਾਰ।
ਵਾਹ ਬਈ ਵਾਹ, ਰਾਜੂ ਪਹਿਲਵਾਨ ਜੀ, ਇਹਨਾਂ ਦੇ ਪਿਤਾ ਜੀ ਬਹੁਤ ਵਧੀਆ, ਉਹਨਾਂ ਨੇ ਵੀ PTI ਦੇ ਵਿੱਚ ਮੱਲਾਂ ਮਾਰੀਆਂ ਨੇ, ਬੜੇ ਖਿਡਾਰੀ ਪੈਦਾ ਕੀਤੇ ਨੇ। ਇਹਨਾਂ ਦੇ ਵੱਡੇ ਭਰਾ, ਛੋਟੇ ਭਰਾ, ਵੱਡੇ ਭਰਾ ਨੇ ਜੀ ਨੇਤਰਪਾਲ ਪਹਿਲਵਾਨ ਜੀ ਡੂਮਸ਼ੇੜੀ ਅਖਾੜੇ ਦੇ ਵਿੱਚ ਬੜੀਆਂ ਮੱਲਾਂ ਮਾਰਦੇ ਨੇ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ। ਕਹਿੰਦਾ ਕਿੱਕਰ ਸਿਉਂ ਦੀ ਗੱਲ ਕਰਾਂ ਜਾਂ ਦਾਰੇ ਗਾਮੇ ਦੀ, ਘੁਲਿਆ ਜਾਂ ਭੰਗੇ ਦੀ ਗੱਲ ਪੂਰਨ ਪਿਆਰੇ ਦੀ, ਰਾਜਲ ਹੇੜੀ ਅੱਜ ਵੀ ਕੁੱਲ ਨਜ਼ਰਾਂ ਕੁੱਲ ਸੰਸਾਰ ਦੀਆਂ, ਅੱਜ ਵੀ ਲੋਕੀ ਬਾਤਾਂ ਪਾਉਂਦੇ ਨੇ ਕਰਤਾਰ ਦੀਆਂ, ਅੱਜ ਵੀ ਲੋਕੀ ਬਾਤਾਂ ਪਾਉਂਦੇ ਨੇ ਕਰਤਾਰ ਦੀਆਂ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ।
ਲਓ ਉਧਰ ਛੋਟਾ ਜਿਹਾ ਬੱਚਾ ਪ੍ਰਥਮ ਸਿੰਘ ਆਇਆ, ਬਹੁਤ ਬਹੁਤ ਧੰਨਵਾਦ ਹੈ। ਸਮੇਂ ਦੀ ਬਾਤ।
ਵਾਹ ਜੀ,
ਲਾਹੌਰ ਰਵੀ ਤੇ ਸ਼ੁਭਮ, ਦੇਖਦੇ ਹਾਂ ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਪੱਟਾਂ ਉੱਤੇ ਵੱਜਣ ਥਾਪੀਆਂ, ਹਿੱਕਾਂ ਦੇ ਵਿੱਚ ਧੱਕੇ, ਵਿੱਚ ਮੈਦਾਨ ਦੇ ਗੱਭਰੂ ਭਿੜਦੇ, ਦੁਨੀਆ ਖੜ ਖੜ ਤੱਕੇ।
ਬੱਲੇ ਬੱਲੇ,
ਸੁੱਖੀ ਲੋਕੋ ਕੁਸ਼ਤੀ ਹੈਗੀ ਆ ਮਾਂ ਦੇ ਪੁੱਤ ਦਲੇਰਾਂ ਦੀ, ਪੰਜਾਬ ਦੀ ਧਰਤੀ ਯੋਧੇ ਜੰਮਦੀ, ਕੀ ਸਿਫਤ ਕਰਾਂ ਮੈਂ ਸ਼ੇਰਾਂ ਦੀ। ਔਰ ਪੰਜਾਬ ਦੀ ਧਰਤੀ ਯੋਧੇ ਜੰਮਦੀ, ਕੀ ਸਿਫਤ ਕਰਾਂ ਮੈਂ ਸ਼ੇਰਾਂ ਦੀ। ਲਾਹੌਰ ਰਵੀ ਔਰ ਸ਼ੁਭਮ ਦੇ ਦਰਮਿਆਨ ਕੁਸ਼ਤੀ ਬੜੀ ਵਧੀਆ ਹੈ। ਬੱਲੇ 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 ਬੱਲੇ,
ਓਹੋ ਵਾਹ, ਇਹਨੂੰ ਕਹਿੰਦੇ ਨੇ ਮੱਲ ਜੋਧੇ।
ਵਾਹ ਬਈ ਵਾਹ, ਨਹੀਂ ਹੋ ਰੀਸਾਂ।
ਹਾਂ, ਕਹਿੰਦੇ ਮੱਲ ਨਾ ਪੀਂਦੇ ਦਾਰੂ, ਉਹ ਮੱਲ ਨਾ ਪਾਉਂਦੇ।
ਔਰ ਸਰਦਾਰ ਕੇਸਰ ਸਿੰਘ ਜੀ ਬਲਾਕ ਸੰਮਤੀ ਮੈਂਬਰ, ਉਹਨਾਂ ਵੱਲੋਂ ਵੀ 100 ਰੁਪਏ ਦਾ ਵੱਡਾ ਮਾਣ ਪੰਜਾਬੀ ਬੋਲਾਂ ਲਈ ਪੁੱਜਦਾ ਹੋਇਆ, ਬਹੁਤ ਧੰਨਵਾਦ ਹੈ।
ਅੰਦਰ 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 ਅੰਦਰ।
ਸਰਦਾਰ ਕੇਸਰ ਸਿੰਘ ਜੀ ਬਲਾਕ ਸੰਮਤੀ ਮੈਂਬਰ ਹੈ।
ਵਾਹ ਬਈ, ਝੰਡੀ ਦਾ।
ਵਾਹ ਬਈ ਵਾਹ। ਲਓ ਮੈਦਾਨ ਦੇ ਵਿੱਚ ਕੁਸ਼ਤੀ ਬੜੀ ਸੋਹਣੀ ਹੈ।
ਹਾਂ,
ਕਹਿੰਦਾ ਮੁੱਲ ਪੈਣ ਸਰੀਰਾਂ ਦੇ, ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ, ਲਾਜਣ ਭਰਿਆ ਮੇਲਾ ਲੁੱਟ ਕੇ, ਅੜੀਅਲ ਘੋੜੇ ਨੇ ਯਾਰਾ ਕਰ ਹੀ ਜਾਂਦੇ ਮਨਮਾਨੀ, ਔਰ ਰਾਜੇ ਖੇਲੇ ਹੱਟ ਪਾਸੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ।
ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਕਹਿੰਦਾ ਜ਼ੋਰ ਤੇ ਜਵਾਨੀ ਇਹ ਉਮਰਾਂ ਦਾ ਖੇਲ ਹੈ, ਇਹਦੇ ਵਿੱਚ ਹੁੰਦਾ ਕਹਿੰਦੇ ਸ਼ਾਨਾਂ ਵਾਲਾ ਭੇੜ ਹੈ। ਜੋਬਨਾਂ ਦਾ ਜੋਸ਼ ਬੇਹਿਸਾਬ ਠੱਠਾ ਮਾਰਦਾ, ਇੱਕ ਇੱਕ ਅੰਗ ਚੋਂ ਪੰਜਾਬ ਠਾਠਾਂ ਮਾਰਦਾ। ਐਨੀ ਡੋਲਿਆਂ 'ਚ ਜਾਨ ਥੰਮ ਦਈਏ ਤੂਫਾਨ, ਉਹ ਜੁੱਤੀ ਖੱਲ ਦੀ ਮਰੋੜਾ ਨਹੀਂ ਝੱਲਦੀ, ਜ਼ੋਰ ਜਵਾਨੀ ਦਾ। ਉਹ ਜੁੱਤੀ ਖੱਲ ਦੀ ਮਰੋੜਾ ਨਹੀਂ ਝੱਲਦੀ, ਜ਼ੋਰ ਜਵਾਨੀ ਦਾ। ਜ਼ੋਰ ਤੇ ਜਵਾਨੀ ਦੀ ਗੱਲ ਹੋ ਰਹੀ ਹੈ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਬਈ, ਮਣਾ ਮੂੰਹੀ ਜ਼ੋਰ ਲੱਗ ਰਿਹਾ। ਦਰਸ਼ਕ ਵੀਰੋ, ਤੁਹਾਨੂੰ ਦੇਖਣਾ ਆਉਂਦਾ, ਇੱਕ ਵਾਰ ਤਾੜੀ ਮਾਰ ਦੇਣਾ ਪਹਿਲਵਾਨਾਂ ਦੇ ਨਾਂ ਤੇ। ਬੜਾ ਜ਼ੋਰ ਲਾਇਆ ਇਹਨਾਂ ਪਹਿਲਵਾਨਾਂ ਨੇ, ਬੜੀ ਤਕੜੀ ਕੁਸ਼ਤੀ। ਇੱਕ ਪਾਸੇ ਰਵੀ ਪਹਿਲਵਾਨ ਜੀ ਰੌਣੀ, ਪਹਿਲਵਾਨ ਅਮਰੀਕ ਸਿੰਘ ਦੇ ਅਖਾੜੇ ਦਾ, ਸ਼ੁਭਮ ਪਹਿਲਵਾਨ ਜੀ ਰਾਈਏਵਾਲ, ਜਰਨੈਲ ਪਹਿਲਵਾਨ ਕਰਵਾਉਂਦੇ।
ਹੈਲੋ ਹੈਲੋ, ਇੱਥੇ ਚੱਲ।
ਇਹ ਮੰਗ
ਵਾਹ ਜੀ ਵਾਹ। ਔਰ ਸਮਾਂ 2 ਮਿੰਟ ਦਾ ਬਾਕੀ ਹੈ, ਇਹ ਨੋਟ ਕਰੋ ਚੱਲਦੀ ਹੋਈ ਕੁਸ਼ਤੀ ਦਾ। ਬਹੁਤ ਵਧੀਆ ਮੰਨ ਲਓ ਬਈ, ਧਿਆਨ ਦਿਓ, ਖੁੱਲਾ ਹੱਥ ਨਹੀਂ ਮਾਰਨਾ ਮੱਲ ਜੀ। ਬਹੁਤ ਵਧੀਆ ਕੁਸ਼ਤੀ ਚੱਲਦੀ ਨੌਜਵਾਨਾਂ ਦਰਮਿਆਨ।
ਵਾਹ ਬਈ ਵਾਹ,
ਕਹਿੰਦਾ ਮੂਹਰੇ ਖੜ ਕੇ ਹੌਸਲਾ ਕਰਕੇ ਉਤਰਿਆ ਸਾਨ ਸਿੰਘਾਂ ਤੋਂ ਫੜ ਕੇ।
ਓਏ ਹੋਏ, ਵਾਹ ਜੀ ਵਾਹ,
ਕਿਸੇ ਕਿਸੇ ਨੂੰ ਬਲ ਹੁੰਦਾ ਉਹ ਠਿੱਬੀ ਲਾ ਕੇ ਡੇਗਣ ਦਾ। ਰਾਜੇ ਖੇਲੇ ਅਰਬ ਪੰਜਾਬੀ ਉਹ ਜਿਗਰਾ ਰੱਖਦੇ ਖੇਡਣ ਦਾ। ਰਾਜੇ ਖੇਲੇ ਅਰਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ। ਓ ਬੱਲੇ ਓ ਬੱਲੇ, ਉਹ ਲਾ ਦੋ ਤਾੜੀਆਂ ਤੂੜੀਆਂ ਚੰਦ ਯਾਰ।
ਓਏ
ਵਾਹ ਬਈ ਵਾਹ।
ਵਾਹ ਬਈ ਵਾਹ। ਬਾਈ ਜਿੰਨੀ ਵੀ ਇੱਥੇ ਸੰਗਤ ਪਹੁੰਚੀ ਹੈ, ਸਾਰੀ ਸੰਗਤ ਪਹਿਲਵਾਨ ਕਰਮ ਸਿੰਘ ਜੀ ਵੱਲੋਂ,
ਵਿੱਚ ਵਿੱਚ ਬਜ਼ੁਰਗ ਬਜ਼ੁਰਗਾਂ ਨੂੰ ਬਚਾ ਲਿਓ, ਇਹ ਮੰਨ ਲਓ। ਸ਼ਾਬਾਸ਼ ਸ਼ਾਬਾਸ਼, ਵਿੱਚ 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 ਵਿੱਚ, ਸ਼ਾਬਾਸ਼ ਸ਼ਾਬਾਸ਼, ਵਿੱਚ ਛੱਡ ਦਿਓ।
ਥਾਣੇਦਾਰ ਕਰਮ ਸਿੰਘ ਜੀ ਵੱਲੋਂ, ਕਰਮ ਸਿੰਘ ਜੀ ਵੱਲੋਂ ਅੰਦਰ ਵੀ ਅੰਦਰ ਅੰਦਰ ਬਾਈ ਅੰਦਰ ਭਲਵਾਨ ਜੀ ਅੰਦਰ, ਅੰਦਰ ਆ ਜਾਓ ਭਲਵਾਨ ਜੀ, ਅੰਦਰ ਆ ਜਾਓ, ਅੰਦਰ ਆ ਜਾਓ ਭਲਵਾਨ ਜੀ, ਅੰਦਰ ਆ ਜਾਓ।
ਪਲਾਨ ਜੀ ਰੈਫਰੀ।
ਵਾਹ ਜੀ ਵਾਹ। ਸਰਦਾਰ ਕਰਮ ਸਿੰਘ ਜੀ ਥਾਣੇਦਾਰ ਸਾਹਿਬ, ਜਿੰਨੀ ਵੀ ਇੱਥੇ ਸੰਗਤ ਪਹੁੰਚੀ ਆ, ਸਾਰੀ ਸੰਗਤ ਦਾ ਕੁਸ਼ਤੀ ਛੁਡਵਾ ਦੇ ਭਲਵਾਨ ਜੀ।
ਹੈਲੋ
ਚਲੋ ਕੋਈ ਨਹੀਂ, ਬਹੁਤ ਜ਼ੋਰ ਲੱਗ ਗਏ, ਅੰਤ ਨਹੀਂ ਲਈਦਾ ਪਹਿਲਵਾਨਾਂ ਦਾ।
ਹੈਲੋ ਹੈਲੋ, ਵਿਚਾਲੇ ਬਚਾ ਲਓ। ਸਮਾਂ ਦੱਸ ਦੋ ਭਲਵਾਨ ਜੀ ਕਿੰਨਾ ਬਾਕੀ ਰਹਿ ਸੀ ਬਾਈ?
ਲਾਸਟ ਪਲਾਂ ਦੀ ਕੁਸ਼ਤੀ ਚੱਲਦੀ ਹੋਈ।
ਬਾਕੀ ਕੋਈ ਨਾ ਆਵੇ।
ਵਾਹ।
ਇੱਕ ਮਿੰਟ ਦਾ ਸਮਾਂ ਬਾਕੀ ਆ, ਵਿਚਾਲੇ ਉਹਦੇ 1 ਮਿੰਟ ਦਾ ਸਮਾਂ ਬਾਕੀ ਆ।
ਹਾਂ ਵੀ ਜਿੰਨੀ ਵੀ ਇੱਥੇ ਸੰਗਤ ਪਹੁੰਚੀ ਹੈ, ਸਰਦਾਰ ਕਰਮ ਸਿੰਘ ਜੀ ਪਹਿਲਵਾਨ ਵੱਲੋਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਖਾੜੇ ਪਾਤਸ਼ਾਹ ਦੀ ਰੌਣਕ ਵਧਾਈ ਹੈ। 2025 ਦੇ ਵਿੱਚ ਆਪਾਂ ਇਸ 11ਵੇਂ ਮਹੀਨੇ ਦੇ ਦਿਨਾਂ ਦੇ ਵਿੱਚ ਆਪਾਂ Kushti Dangal ਕਰਵਾਉਣਾ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਕਣੀ ਕਣੀ ਨਾਲ ਦਰਿਆ ਭਰ ਜਾਂਦਾ, ਕਹਿੰਦੇ ਪਾਣੀ ਕਤਰਾ ਕਤਰਾ ਮਿਲ ਕੇ ਹੜ੍ਹ ਦੀ ਸ਼ਕਲ ਬਣਾ ਸਕਦੇ ਨੇ। ਅੱਗ ਦੇ ਦੋ ਚੰਗਿਆੜੇ ਵੀ ਜੰਗਲ ਨੂੰ ਅੱਗ ਲਾ ਸਕਦੇ ਨੇ। ਸੋਚ ਸਾਰੂ ਵਾਲੇ ਬੰਦੇ ਹਰ ਕੰਮ ਅੱਗੇ ਲਾ ਸਕਦੇ ਨੇ। ਗੁਰ ਸੇਵਾ ਦੇ ਪਾਤਰ ਬਣ ਕੇ ਮਨ ਵਾਂਛਿਤ ਫਲ ਪਾ ਸਕਦੇ ਨੇ, ਮਨ ਵਾਂਛਿਤ ਫਲ ਪਾ ਸਕਦੇ ਨੇ।
ਬਾਬਲਾ ਭਗਤ ਵੀ ਚੌਂਦਾ, ਉਹਨਾਂ ਵੱਲੋਂ ਵੱਡੇ ਮਾਣ ਪੰਜਾਬੀ ਵੱਲੋਂ ਦੇ ਪੁੱਜੇ ਹੋਏ ਆ। ਪਰ ਆਹ ਕੁਸ਼ਤੀ ਦਾ ਸਮਾਂ ਸਮਾਪਤ ਤੇ ਕੁਸ਼ਤੀ ਜਿਹੜੀ ਆ ਬਰਾਬਰ ਹੈ। ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਤਿਹ ਦਾ ਜੈਕਾਰਾ ਲਗਾਈਏ।
ਇੱਕ ਮਿੰਟ ਮਿੰਟ ਕਰ, ਹੱਥ ਖੜੇ ਕਰਾਓ ਬਈ, ਇੱਕ ਮਿੰਟ ਜੀ। ਹਾਂਜੀ
20 ਮਿੰਟ ਦਾ ਸਮਾਂ ਕਰਿਆ ਸੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹਾਂਜੀ, ਪੈਸੇ ਪਹਿਲਵਾਨ ਰੌਣੀ ਵਾਲੇ ਨੂੰ, ਠੀਕ ਹੈ ਜੀ।
ਹਾਂ ਬਾਈ, ਧਿਆਨ ਤੋਂ ਜਿਹੜੇ ਅਖਾੜਿਆਂ ਨੂੰ।
ਪਹਿਲਵਾਨ ਅਮਰੀਕ ਸਿੰਘ ਜੀ।